ਕਿਉਂ ਮੈਨੂੰ ਜੀਉਂਦੇ ਜੀ ਨੂੰ ਮਾਰੀ ਜਾਂਦੇ ਆ? ਮੈਂ ਆਹ ਸਵਰਗ 'ਚ ਬੈਠੀ ਫੋਨ ਚਲਾ ਰਹੀ ਹਾਂ।
ਬਹੁਤ
ਸੋਸ਼ਲ ਮੀਡੀਆ ਤੇ ਆਪਣੀ ਮਿਹਨਤ ਅਤੇ ਕਾਬਲੀਅਤ ਨਾਲ ਨਾਮ ਕਮਾਉਣ ਵਾਲੀ brown kudi ਅੱਜ ਹਰ ਜ਼ੁਬਾਨ ਤੇ ਹੈ। ਵੈਲਡਿੰਗ ਵਰਗੇ ਰੁੜਕਲੇ ਕੰਮਾਂ ਰਾਹੀਂ ਆਪਣੀ ਪਛਾਣ ਬਣਾਉਣ ਵਾਲੀ ਇਹ ਕੁੜੀ ਹੁਣ ਆਪਣੇ ਟਾਇਰ ਬ੍ਰਾਂਡ ਦੀ ਲਾਂਚਿੰਗ ਕਰ ਚੁੱਕੀ ਹੈ। ਉਸ ਦੇ ਵਹੀਕਲਾਂ ਦੀ ਚਰਚਾ ਨਾ ਕਿ ਦੇਸ਼ ਵਿੱਚ ਬਲਕਿ ਵਿਦੇਸ਼ਾਂ ਵਿੱਚ ਵੀ ਹੋ ਰਹੀ ਹੈ। ਪਰ ਇਹਨਾਂ ਕਾਮਯਾਬੀਆਂ ਦੇ ਵਿਚਕਾਰ ਕੁਝ ਅਜਿਹੇ ਲੋਕਾਂ ਵੱਲੋਂ ਝੂਠੀਆਂ ਅਫਵਾਹਾਂ ਫੈਲਾਈਆਂ ਗਈਆਂ ਹਨ ਕਿ ਉਸ ਦੀ ਮੌਤ ਹਾਰਟ ਅਟੈਕ ਨਾਲ ਹੋ ਚੁੱਕੀ ਹੈ ਅਤੇ ਇੱਥੋਂ ਤੱਕ ਵੀ ਕਿਹਾ ਗਿਆ ਕਿ ਉਸ ਦਾ ਮਕਾਨ ਢਹਿ ਗਿਆ। ਇਹ ਸਾਰੀ ਗੱਲ ਸੁਣ ਕੇ brown kudi ਨੇ ਲਾਈਵ ਆ ਕੇ ਲੋਕਾਂ ਅੱਗੇ ਸਾਰਾ ਸੱਚ ਰੱਖਿਆ ਤੇ ਸ਼ਰੇਆਮ ਫੇਕ ਲੋਕਾਂ ਦੇ ਖਿਲਾਫ ਭੜਾਸ ਕੱਢੀ ਹੈ। ਤੇ ਬਾਕੀ ਉਸਨੇ ਲਾਈਵ ਆ ਕੇ ਕੀ ਕਿਹਾ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।
ਗਲਤ ਗੱਲ ਆ ਬਈ ਤੁਸੀਂ ਲਾਈਕ ਵਿਊ ਲੈਣ ਦੇ ਚੱਕਰ 'ਚ ਨਾ ਤੁਸੀਂ ਜਿਉਂਦੇ ਜੀ ਬੰਦੇ ਨੂੰ ਮਾਰੀ ਜਾਂਦੇ ਹੋ। ਮਰਨਾ ਸੱਚ ਆ ਬਈ, ਪਤਾ ਨਹੀਂ ਕਦੋਂ ਮੌਤ ਆ ਜਾਣੀ ਆ, ਮੇਰੀ ਆਉਣੀ ਆ ਕਿ ਜਿਹੜਾ ਪੋਸਟਾਂ ਪਾ ਰਿਹਾ ਆ ਗਲਤ ਮਲਤ ਉਹਦੀ ਆਉਣੀ ਆ। ਪਰ ਥੋੜ੍ਹਾ ਜਿਹਾ ਦੇਖਿਆ ਕਰੋ, ਕਿਉਂਕਿ ਬਹੁਤ ਲੋਕ ਇੱਥੇ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਅਸਲੀ ਨਕਲੀ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਇਹ ਪੋਸਟ ਅਸਲੀ ਆ, ਸਹੀ ਆ ਕਿ ਗਲਤ ਆ।